11:40 ਦੇ ਜਿਹੜਾ ਟਰੈਕਟਰ ਜਿੱਤ ਕੇ ਹਰਿਆਣੇ ਦੇ ਵਿੱਚ ਤਿੰਨ ਟਰੈਕਟਰ ਇਨਾਮ ਸੀ, ਪਹਿਲਾ ਟਰੈਕਟਰ ਜਿੱਤ ਕੇ ਉਹ ਕਬੂਤਰ ਦੇ ਹੁਣ ਬੱਚੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਕ ਵਾਰੀ ਬਾਈ ਜੀ ਇਹ ਬੱਚੇ ਦੇ ਨਾਂ ਤੇ ਜ਼ਰੂਰ ਤਾੜੀ। ਕਿਆ ਬਾਤ ਆ।
ਬੋਪਰਾ।
ਦਵਿੰਦਰ ਬਾਈ ਬੋਪਾਰਾਮ ਵਾਲਾ, ਕਿਆ ਬਾਤ ਆ।
ਉਹ ਗਿਫਟ ਕਰਕੇ।
ਬਾਈ ਦੇ ਨਾਂ ਤੇ ਵੀ ਇੱਕ ਵਾਕਈ ਸੋਨੇ ਦੀਆਂ, ਇਹ ਖੁੱਡੇ ਦੇ ਵਿੱਚ ਸੋਨੇ ਦੀਆਂ ਠੱਲਾਂ ਨਾਲ ਹੀ ਫਿਰਦੇ ਆ।
ਫਿਰੀ ਜਾਣ ਦੋ, ਇਹਨਾਂ ਦੇ ਕਰਮ, ਇਹਨਾਂ ਬਥੇਰਾ ਕੁਝ ਜਿੱਤ ਲਿਆ ਜੀ।
ਇਹ ਕਬੂਤਰੀ ਆ ਜਿਹੜੀ
ਇਹਨਾਂ ਨੇ ਤਾਂ ਦੁਨੀਆ ਜਿੱਤ ਲਈ ਜਿਹਨੇ ਤੁਹਾਨੂੰ ਸਿਕੰਦਰ ਬਣਾਤਾ। ਅੱਛਾ, ਇਹ ਕਿਹੜੀ ਕਬੂਤਰੀ ਆ?
ਇਹ ਹਰਾਜਾਂ ਵਾਲੀ।
ਬਗਲਾਂ ਵਾਲੀ ਜਿਹੜੀ 21,000 ਤੇ ਉੱਡੀ ਸੀ, ਹਰਾਜਾਂ ਵਾਲੀ ਜਿਹੜੀ
ਹਰਾਜਾਂ ਵਾਲੀ 21,000 ਤੇ। ਜੋਤਵੀਰ ਹਿੱਸੋਵਾਲ ਦੇ ਨਾਲ ਆਪਾਂ ਅੱਜ ਕਬੂਤਰਬਾਜੀ ਦੇ ਖੇਤਰ 'ਚ ਗੱਲਾਂ ਬਾਤਾਂ ਕਰ ਰਹੇ ਹਾਂ। 2024 ਦੇ ਵਿੱਚ ਕਬੂਤਰਬਾਜੀ ਦਾ ਸਿਕੰਦਰ ਬਣਿਆ ਤੇ ਜਿਹੜੇ ਕਬੂਤਰਾਂ ਨੇ ਸਿਕੰਦਰ ਬਣਾਇਆ ਉਹਨਾਂ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ। ਜੋਤਵੀਰ, ਇਹ ਕਬੂਤਰ ਕਿਹੜਾ?
ਇਹ ਖਨੌੜੇ ਵਾਲਾ ਕਬੂਤਰ ਆ ਜੀ, ਜਿਹੜਾ ਖਨੌੜੇ ਮੋਟਰਸਾਈਕਲ ਜਿੱਤਿਆ ਸੀ।
ਮੋਟਰਸਾਈਕਲ
ਇੱਕ ਜਿਹੜਾ LCD ਜਿੱਤਿਆ ਸੀ, ਉਹ ਚੰਨ ਵੀ ਤਾਂ ਬੱਚੇ ਕਢਾਉਣ ਨੂੰ ਲੈ ਗਿਆ।
ਬੱਚੇ ਕਢਾਉਣ ਲੈ ਗਏ।
ਅੱਛਾ, ਉਹ ਬੱਚੇ ਕਢਾਉਣ ਨੂੰ ਤੁਸੀਂ ਲੈ ਗਏ।
ਹਾਂਜੀ, ਦੋ ਜਿੱਤੇ ਸੀ ਉੱਥੇ, ਪਹਿਲਾ ਤੇ ਦੂਜਾ ਦੋਨੇ ਹੀ।
ਇਹ ਕਬੂਤਰ
ਇਹ ਮੋਟਰਸਾਈਕਲ ਤੇ ਵੱਧ ਉੱਡਿਆ ਸੀ।
ਇਹ ਮੋਟਰਸਾਈਕਲ ਤੇ, ਇਹਦਾ ਲਾਲ ਪੂੰਛ ਆ,
ਇਹ ਢੰਗ ਕੱਢੇ ਕਬੂਤਰ ਨੂੰ।
ਹਾਂਜੀ, ਹਰਾ ਸਾਤਾ।
ਹਰਾ ਸਾਤਾ।
ਇਹ ਕਬੂਤਰ ਦੀ ਗੱਲ ਕਰਦੇ ਵੀ ਘੰਟਾ ਡੇਢ ਘੰਟਾ ਹੀ ਘਰੇ ਉੱਡਦਾ ਜੀ।
ਅੱਛਾ, ਇਹ ਕਬੂਤਰ,
ਇਹ ਕਬੂਤਰ ਖੁਦ ਆਪ।
ਅੱਛਾ ਇਹਦੇ ਇਹਨੂੰ ਲਾਲ ਸਿਰਾ,
ਹਾਂਜੀ, ਲਾਲ ਸਿਰਾ ਚਿੱਟੀਆਂ ਦਾ।
ਲਾਲ ਸਿਰਾ ਚਿੱਟੀਆਂ ਅੱਖਾਂ ਦਾ।
ਹਾਂਜੀ,
ਅੱਛਾ, ਇਹਨੇ ਮੋਟਰਸਾਈਕਲ ਜਿੱਤਿਆ ਜਾਵਾਂ।
ਜਮਾ ਜੀ ਜਮਾ।
ਇਹ ਘਰੇ ਘੰਟਾ ਡੇਢ ਘੰਟਾ ਤੇ ਉਦਣੇ ਟੈਂਪਰੇਚਰ ਹੋਊਗਾ
ਬਸ ਮਸਾਂ ਜੀ ਮਸਾਂ। ਉਦੋਂ ਨਿਬੜ ਗਈ ਸੀ ਬਾਜੀ, ਦੇਖੋ 43 ਤੋਂ ਉੱਤੇ ਹੀ ਸੀ, 44।
44 ਤੋਂ।
ਹਾਂਜੀ,
ਇਹ ਤਾਂ ਠੱਲਾਂ ਵੀ ਇਹਦੇ ਸੋਨੇ ਦੀਆਂ ਹੀ ਆ,
ਤੇ ਦੂਜੀਆਂ ਪਾਤੀਆਂ ਜੀ ਇਹਨਾਂ ਦੇ। ਹਾਂਜੀ ਜੀ, ਉਹ ਬੱਚੇ ਦੇ ਵੀ ਪਾ ਗਈ ਜੀ, ਇਹਦੀ ਵੀ ਪਾਤੀ।
ਸੋਨੇ ਦੀਆਂ।
ਹਾਂਜੀ, ਉਹ ਦਵਿੰਦਰ ਬਾਈ ਹੁਣੀ ਪਾ ਕੇ ਗਏ ਸੀਗੇ
ਬੋਪਰਾ।
ਦਵਿੰਦਰ ਬਾਈ ਬੋਪਾਰਾਮ ਵਾਲਾ,
ਹਾਂਜੀ,
ਉੱਪਰਾਂ ਵਾਲਾ, ਉਹ ਗਿਫਟ ਕਰਕੇ ਗਿਆ ਸੀਗਾ ਜੀ।
ਕਿਆ ਬਾਤ ਆ। ਬਾਈ ਦੇ ਨਾਂ ਤੇ ਵੀ ਇੱਕ ਵਾਕਈ ਸੋਨੇ ਦੀਆਂ, ਇਹ ਖੁੱਡੇ ਦੇ ਵਿੱਚ ਸੋਨੇ ਦੀਆਂ ਠੱਲਾਂ ਨਾਲ ਹੀ ਫਿਰਦੇ ਆ।
ਫਿਰੀ ਜਾਣ ਦੋ, ਇਹਨਾਂ ਦੇ ਕਰਮ, ਇਹਨਾਂ ਬਥੇਰਾ ਕੁਝ ਜਿੱਤ ਲਿਆ ਜੀ।
ਇਹ ਕਬੂਤਰੀ ਆ ਜਿਹੜੀ
ਇਹਨਾਂ ਨੇ ਤਾਂ ਦੁਨੀਆ ਜਿੱਤ ਲਈ ਜਿਹਨੇ ਤੁਹਾਨੂੰ ਸਿਕੰਦਰ ਬਣਾਤਾ। ਅੱਛਾ, ਇਹ ਕਿਹੜੀ ਕਬੂਤਰੀ ਆ?
ਇਹ ਹਰਾਜਾਂ ਵਾਲੀ।
ਬਗਲਾਂ ਵਾਲੀ ਜਿਹੜੀ 21,000 ਤੇ ਉੱਡੀ ਸੀ, ਹਰਾਜਾਂ ਵਾਲੀ ਜਿਹੜੀ
ਹਰਾਜਾਂ ਵਾਲੀ 21,000 ਤੇ ਲਸ਼ ਲਸ਼ ਕਰਦੀ ਫਿਰਦੀ ਸੀ ਤੇ
ਹਾਂਜੀ
ਜਮਾ
ਅੱਜ ਸੋਨੇ ਦੀਆਂ ਝਾਂਜਰਾਂ। ਬਾਈ ਜੀ ਬਹੁਤੀ ਵੱਡੀ ਗੱਲ ਆ, ਖੁੱਡੇ 'ਚ ਪਾ ਕੇ ਛਨ ਛਨ ਕਰਦੀ ਫਿਰਦੀ ਆ। ਕੋਈ ਕਬੂਤਰ ਨਹੀਂ ਫਿਰ ਮਸਤ ਹੁੰਦੇ ਬਈ ਅਸੀਂ ਵੀ ਬੈਠੇ ਆ ਮੇਲ ਦੀ।
ਮਾਸ ਤਾਂ ਮੈਂ ਲਾਲਾ ਆਂਡੇ ਉਂਡੇ ਧਰਾਈ ਬੈਠੇ ਆ ਜੀ, ਜਿਹਨੇ ਮਸਤ ਕਰਨੀ ਸੀ ਕਰ ਲਈ,
ਬੱਚੇ ਕੱਢੇ ਆ ਜੀ ਇਹਦੇ, ਕਰ ਲਈ ਜੀ।
ਉਹਨੇ ਯਾਨੀ ਜਿਹਨੇ ਮੁਹੱਬਤ ਕਰਨੀ ਸੀ ਉਹਨੇ ਕਰ ਲਈ ਆ।
ਕਰ ਲਈ ਜੀ।
ਤੇ ਹੁਣ ਇਹ ਬੱਚਿਆਂ ਦੀ ਤਿਆਰੀ 'ਚ ਆ, ਆਂਡੇ ਧਰ ਲਏ।
ਹਾਂਜੀ ਹਾਂਜੀ, ਬੱਚੇ ਕੱਢੇ ਮੈਂ ਬੱਚਿਆਂ
ਬੱਚੇ ਕੱਢੇ ਹੋਏ ਜੀ।
ਕਿਆ ਬਾਤ ਆ।
ਤੋਂ ਚੱਕ ਕੇ ਲੈ ਆਏ ਜੀ।
ਪਰ ਫਰਕ ਕੋਈ ਨਹੀਂ ਪਿਆ ਲੱਗਦਾ।
ਫਰਕ ਜੀ, ਖੁਰਾਕ ਖਾਧੀ ਹੋਈ ਆ, ਹੁਣ ਗਰਮੀ ਇੰਨੀ ਲੋਚ, ਹੁਣ ਤਾਂ ਇਹਨਾਂ ਨੂੰ ਸ਼ਿਮਲਾ ਲੱਗਦਾ ਹੋਣਾ, ਹੁਣ ਤਾਂ ਆਰਾਮ ਨਾਲ ਬੈਠੇ ਆ।
ਅੱਛਾ, ਬੱਚੇ ਕਢਾ ਲਏ, ਚਲੋ ਇਹ ਵੀ ਗੁਰੂ ਮਹਾਰਾਜ ਦੀ ਵੱਡੀ ਕਿਰਪਾ। ਇਹ ਬਾਈ ਜੀ ਸੋਨੇ ਦੀਆਂ ਝਾਂਜਰਾਂ ਉਹੀ ਨਹੀਂ ਮਿਲੀਆਂ।
ਆਹ ਬੱਚਾ ਜੀ ਜਿਹੜਾ ਨਸਰੌਲੀ
ਲਿਆ ਬਾਈ ਜੀ, ਇਹਨੂੰ ਤਾਂ ਮੇਰੇ ਵੀ ਫੜਨ ਨੂੰ ਦਰਸ਼ਨ ਕਰਦੇ ਆ ਤੇ ਫੜ ਕੇ ਕਿਆ ਬਾਤ ਆ। ਇਹ ਤਾਂ ਬਾਈ ਜੀ ਹਜੇ ਵੀ ਛੋਟਾ ਹੀ ਲੱਗਦਾ, ਹਜੇ ਵੀ ਬੱਚਾ ਹੀ ਆ।
ਹਜੇ ਬੱਚਾ ਹੀ ਇਹ, ਹੁਣ ਹਜੇ ਵੀ ਬੱਚਾ ਹੀ ਆ, ਹਜੇ ਪਤਾ ਹੀ ਨਹੀਂ ਲੱਗਿਆ ਨਾਰਾ ਕੰਮ ਦੀ।
ਬੱਚਾ ਹੀ ਆ ਜੀ ਅਜੇ ਹਜੇ।
ਅੱਛਾ, ਇਹ ਇਹਦੇ ਰੰਗ ਆ,
ਇਹ ਰੰਗ ਲਾਇਆ ਸੀ, ਕਾਲਾ ਢਿੱਡ ਇਹਦਾ, ਟੂਸਾ
ਇਹ ਰੰਗ ਰੂੰਗ ਨਹੀਂ ਲੱਗਿਆ ਜੀ। ਕਾਲਾ ਘੰਡ ਸੀਗਾ ਜੀ, ਲਾਲ ਕਾਂ ਸੀਗੀ, ਪੂਛ ਸੀ।
ਕਾਲਾ ਢਿੱਡ ਤੇ ਇਹਦੇ ਵੀ ਸੋਨੇ ਦੀਆਂ ਝਾਂਜਰਾਂ ਪਾਤੀਆਂ।
ਲਾਲ ਪੂਛ। ਹਾਂਜੀ ਹਾਂਜੀ ਹਾਂਜੀ। ਫਿਰ ਇਹ ਮੈਨੂੰ ਐ ਦਵਿੰਦਰ ਬਾਈ ਦੇ ਕੇ ਗਿਆ, ਕਹਿੰਦਾ ਨਹੀਂ ਯਾਰ
ਅੱਛਾ, ਇਹ ਸਾਤੇ ਹੀ ਬਹੁਤੇ ਬਣਾਉਨੇ ਹੋ?
ਕਾਂਤ ਜੀ, ਕਾਂਤ ਜੀ ਹੁੰਦੀ ਆ।
ਬਾਈ ਮਿੱਕੀ ਵੀ ਐਂ ਕਰਦੇ, ਗੁਰੂ ਤੇ ਬੜੀ ਗੁਰੂ ਦੀ ਰੀਸ ਕਰ ਲਈਦੀ ਆ।
ਨਹੀਂ ਫੇ ਵਹਿਮਾਂ ਦੇ ਮੈਂ ਬਈ ਸਾਤੇ। ਇਹ ਬਾਈ ਜੀ ਕਰੋ ਪਹਿਲਾਂ ਦਰਸ਼ਨ ਇਹਦੇ ਤੁਸੀਂ, ਇਹ ਜੋਤਵੀਰ ਕਰਾਓ ਦਰਸ਼ਨ ਇਹਦੇ ਵਧੀਆ ਤਰੀਕੇ ਦੇ ਨਾਲ, ਕਿਉਂਕਿ ਇਹ ਉਹ ਰੁਸਤਮ ਆ।
ਕਰਾਈ ਸੱਚ
10:45 ਰਾਤ ਦੇ
11 11 11 11 40।
11 ਜੀ, 40 ਨਾਲ
11:40 ਦੇ ਜਿਹੜਾ ਟਰੈਕਟਰ ਜਿੱਤ ਕੇ ਹਰਿਆਣੇ ਦੇ ਵਿੱਚ ਤਿੰਨ ਟਰੈਕਟਰ ਇਨਾਮ ਸੀ, ਉਹ ਪਹਿਲਾ ਟਰੈਕਟਰ ਜਿੱਤ ਕੇ ਉਹ ਕਬੂਤਰ ਦੇ ਹੁਣ ਬੱਚੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਪਹਿਲਾ ਟਰੈਕਟਰ ਜਿੱਤ ਗਿਆ।
ਇੱਕ ਵਾਰੀ ਬਾਈ ਜੀ ਇਹ ਬੱਚੇ ਦੇ ਨਾਂ ਤੇ ਜ਼ਰੂਰ ਤਾੜੀ। ਕਿਆ ਬਾਤ ਆ, ਸੋਨੇ ਦੀਆਂ ਝਾਂਜਰਾਂ। ਇਹ ਹੁਣ ਗਾਹਾਂ ਅਸਤਰ ਪੈਦਾ ਕਰਨ ਨੂੰ ਹੀ ਰੱਖ ਲਿਆ, ਰੋਕ ਲਿਆ ਇਹ
ਹਾਂਜੀ, ਇਹ ਬੱਸਾਂ ਜੀ ਰੋਕ ਲਿਆ ਜੀ। ਕੋਈ ਨਹੀਂ,
ਆਹ ਜੀ ਬੁਰਜ ਨਕਲੀਆਂ ਜਦੋਂ ਗਏ ਮੋਟਰਸਾਈਕਲ ਤੇ ਇਕੱਲੇ ਨੂੰ ਇਕੱਲਾ ਜੀ।
ਕੱਲੇ ਨੂੰ ਕੱਲਾ ਬੁਰਜ ਨਕਲੀਆਂ।
ਹਾਂਜੀ,
ਇਹ ਜੋਤਵੀਰ ਬਾਕੀਆਂ ਦੇ ਕੁਛ ਨਾ ਕੁਛ ਹੈਗਾ, ਇਹ ਬਿਲਕੁਲ ਪਿਓਰ ਸਾਫ ਆ।
ਇਹ ਸਾਫ ਹੈ, ਇਹ ਰਾਜਨ ਵਾਲੇ ਕਬੂਤਰਾਂ ਚੋਂ ਜੀ।
ਅੱਛਾ, ਉੱਥੇ ਆ ਗਈ ਕਹਾਣੀ।
ਹਾਂਜੀ, ਸਿੱਧਾ
ਇਹ ਉਹਨਾਂ ਦੇ ਕਬੂਤਰਾਂ ਦੇ ਫੱਲੇ ਪੁੱਲੇ ਖੋਲ ਕੇ ਦਿਖਾ, ਇਹ ਕਿਹੜੀਆਂ ਅੱਖਾਂ ਦਾ?
ਖੱਟੀਆਂ
ਖੱਟੀਆਂ ਅੱਖਾਂ ਦਾ ਵਾ।
ਖੱਟੀਆਂ ਦਾ ਜੀ,
ਤੇ ਫਿਰ ਇਹ ਉੱਥੇ
ਜਮਾ ਨਰੋਲ ਹੀ, ਸਿੱਧਾ ਹੀ ਵਾਧਾ ਵੀ ਸਾਰਾ ਕੁਝ।
ਸਿੱਧਾ ਹੀ
ਵਾਧਾ ਵੀ ਸਾਰਾ ਇਕੱਲੇ ਨੂੰ ਜਿੱਤੇ।
ਸਾਰਾ ਕੁਝ ਇਹਦਾ ਹੀ ਸੀ।
ਹਾਂਜੀ,
ਕਿਆ ਬਾਤ ਆ। ਦਿਖਾਓ ਜੀ ਹੁਣ ਅਗਲਾ, ਕਿਉਂਕਿ ਇਹ ਥੋੜੇ ਜਿਹੇ ਬ੍ਰਹਮਾਸਤਰ ਹੀ ਲਿਆਂਦੇ ਆ। ਤੇ
ਆਹ ਮੱਜੂਕੇ ਵਾਲਾ ਕਬੂਤਰ ਆ ਜੀ।
ਆਹ ਕਬੂਤਰ ਕਈ ਸਾਲ ਲਗਾਤਾਰ ਹੋ ਗਏ ਜਦ ਨੂੰ। ਇਹ ਉਹਦਾ ਭਾਈ ਨਹੀਂ ਸਕਾ,
ਮੱਜੂਕੇ ਇਹਦਾ ਭਰਾ ਨਹੀਂ ਸਕਾ ਜੀ। ਮੱਜੂਕੇ 2 ਸਾਲ ਲਗਾਤਾਰ ਹੀ ਜਿੱਤੇ।
ਮੱਝੂ ਕੇ ਵਾਲਿਆਂ ਦਾ ਘੋੜਾ ਵੀ ਮਸ਼ਹੂਰ ਸੀਗਾ।
ਉਹਨਾਂ ਦੇ ਬਾਜੀ ਕਰਾਉਂਦੇ ਆ ਘਰੇ ਜੋਰੇ ਕੇ।
ਉਹ ਘਰੇ ਹੀ ਕਰਾਉਂਦੇ ਆ ਜੀ ਬਸ।
ਅੱਛਾ, ਉਹਨਾਂ ਦੇ ਘਰੇ।
ਹਾਂ, ਇਹ ਮੱਝੂ, ਇਹ ਕਬੂਤਰ ਕਈ ਸਾਲ ਹੋ ਗਏ ਜੀ ਐਂ, ਇਹ ਜਿੱਤਦਾ ਹੀ ਤੁਰਿਆ ਆਉਂਦਾ, ਨਾਲੇ ਬੱਚੇ ਕੱਢਦਾ।
ਅੱਛਾ, ਹਰੇਕ ਸਾਲ
ਹਾਂਜੀ,
ਐਤਕੀ ਵੀ ਮੱਜੂਕੇ ਜਿੱਤਿਆ, ਪਿਛਲੀ ਵਾਰੀ ਵੀ ਰਾਤ ਨੂੰ ਹੀ ਬਹਿੰਦਾ ਸੀ।
ਰਾਤ ਨੂੰ ਬਹਿੰਦਾ 4-4 ਦਿਨ ਛਪਾ ਕੇ
ਐਤਕੀ ਚੌਥੇ ਦਿਨ ਰਾਤ ਨੂੰ ਬੈਠਾ, ਪਹਿਲਾਂ ਪਿਛਲੀ ਵਾਰੀ ਤਿੱਸਰ ਹੋਈ ਸੀ ਸ਼ਾਇਦ।
ਚੌਥੇ ਦਿਨ, ਜਿਹੜੀ ਚੌਥੇ ਦਿਨ ਬਾਜੀ ਮੁੱਕੀ ਆ, ਉੱਥੇ ਇਹ ਜਿੱਤੇ ਆ।
ਉੱਥੇ ਫੇਰ ਜਿੱਤਿਆ।
ਹਾਂਜੀ,
ਹਾਂਜੀ, ਮੈਂ ਛੱਡਦੇ ਹੀ ਉੱਥੇ ਆ, ਲੋਟ
ਮੱਝੂ ਕੇ ਹੀ ਜਿੱਤਦਾ।
ਉੱਥੇ ਹੀ ਛੱਡਿਆ ਜੀ।
ਹੀ ਉੱਥੇ ਆਉਂਦਾ, ਪਤਾ ਨਹੀਂ ਕੀ ਗੱਲ ਆ। ਜਦੋਂ ਕੱਢਦੇ ਆ ਸਾਨੂੰ ਐਂ ਦੀਂਦਾ ਹੀ, ਸਾਨੂੰ ਐਂ ਇਹ ਛਤਰੀ ਦੇ ਨਾ ਅੜਬ ਵੱਧਦਾ, ਜਿਹੜੇ ਘਰੇ ਬਹਿੰਦਾ ਉੱਥੇ ਹੀ ਆ ਜਾਂਦਾ।
ਹੂੰ
ਨਾਲੇ ਅਗਲਾ ਕਹਿ ਦਿੰਦਾ ਵੀ ਉੱਥੇ ਆ ਕੇ ਕਬੂਤਰ ਬਹਿ ਜੂ ਤੁਹਾਡਾ, ਇੰਨੇ ਸਾਲ ਉੱਡਦਾ ਵੀ ਜੇ ਥੱਕ ਗਿਆ,
ਉਹੀ ਇੱਕ ਘਰੇ ਹੀ ਲਾ ਦਿੱਤਾ ਜੀ ਐਤਕੀ।
ਹਾਂ।
ਇਹਨੂੰ ਪਰਵਾਹ ਹੀ ਨਹੀਂ, ਇਹਨੇ ਬਹਿਣ ਮੌਕੇ ਹੀ ਉਹ ਘਰੇ ਆਉਣਾ।
ਅੱਛਾ, ਕਿੰਨੇ ਸਾਲ ਹੋ ਗਏ ਇਹਨੂੰ ਛੱਡਦੇ ਨੂੰ?
ਦੋ ਤੀਜਾ ਸਾਲ ਆ।
ਤੀਜਾ ਸਾਲ ਆ ਜੀ।
ਤੀਜਾ ਸਾਲ ਐਤਕੀ ਫੇਰ ਜਿੱਤ ਗਿਆ।
ਹਾਂਜੀ,
ਹਾਂਜੀ
ਮੈਨੂੰ ਲੱਗਦਾ ਇਹ ਵੀ ਇੱਕ ਰਿਕਾਰਡ ਵਾਲੀ ਗੱਲ ਹੀ ਹੋਊ ਵੀ ਇੱਕੋ ਕਬੂਤਰ ਇੱਕੋ ਪਿੰਡ 3 ਸਾਲ ਜਿੱਤਿਆ ਹੋਵੇ, ਕਿਉਂਕਿ ਮੈਂ ਬੌਲਦ ਤਾਂ ਸੁਣਿਆ
ਹਾਂ, ਜਿੱਤੀ ਜਾਂਦਾ ਜੀ।
ਹਾਂਜੀ।
ਵੀ ਬੌਲਦ ਦਾ ਬਾਈ ਜੀ ਵੀ ਇੱਕੋ ਪਿੰਡ, ਬਾਕੀ ਮੁੰਡੇ ਆ ਜਿਹੜੇ ਕਬੱਡੀ ਵਾਲੇ ਉਹ ਤਾਂ ਗੱਲ ਜੁਦਾ ਵੀ ਹਾਂ ਜਿੱਤ ਜਾਂਦੇ ਆ, ਪਰ ਜਾਨਵਰ ਦਾ ਜਿੱਤਣਾ ਕਬੂਤਰਬਾਜੀ ਦੇ ਖੇਤਰ 'ਚ ਮੈਂ ਇਹ ਪਹਿਲੀ ਵਾਰੀ ਸੁਣ ਰਿਹਾ ਵੀ ਮੱਝੂ ਕੇ ਪਿੰਡ ਲਗਾਤਾਰ ਇਹ।
ਇਹ ਦੂਜਾ ਸਾਲ ਮੱਜੂ ਕੇ ਸੀ, ਪਹਿਲੋਂ ਬਾਜੀ ਹੋਰ ਜਿੱਤਿਆ ਸੀ ਕਿਤੇ, 2 ਸਾਲ ਮੱਜੂ ਕੇ ਜਿੱਤਿਆ ਇਹ ਚੌਸਰ।
ਹਾਂ, ਚੌਸਰ। ਹਾਂ,
ਹਾਂਜੀ, ਇੱਕ ਪਹਿਲੋਂ ਬਾਜੀ ਹੋਰ।
ਇੱਕ ਤਿੱਸਰ ਪਹਿਲਾਂ ਮੱਜੂ ਕੇ, ਫਿਰ ਚੌਸਰ ਐਤਕੀ।
ਚੌਸਰ। ਇਹ ਅਗਲੇ ਸਾਲ ਛੁੱਟੂ ਕਿਤੇ?
ਪੱਕਾ ਜੀ ਪੱਕਾ। ਇਹ ਮੈਨੂੰ ਲੱਗਦਾ ਹੁਣ ਨਾ ਛੱਡ ਲੈਣ ਇਹ।
ਛੱਡਣਾ ਹੁਣ
ਸਾਨੂੰ ਬਰਕੰਦੀ ਦੀ ਉਮੀਦ ਆ, ਬਰਕੰਦੀ ਕਬੂਤਰ ਛੱਡਾਂਗੇ।
ਉੱਥੇ ਫਿਰ ਨਾਲੇ ਕਹਿੰਦੇ ਬਈ ਉਤਰਨਾ ਨਹੀਂ ਇਹਨੇ,
ਇਹ ਦੇਖੀ ਚੱਲੂ, ਇਹ ਪਤਾ ਨਹੀਂ ਕੀ ਗੱਲ, ਰਾਤ ਨੂੰ ਤਾਂ ਆਊਗਾ, ਹਨੇਰਾ ਦੇਖ ਕੇ ਆਉਂਦਾ ਛਤਰੀ ਨੂੰ।
ਲਾਈਟ ਤੇ ਆ ਜਾਂਦਾ।
ਹਾਂ, ਉਹ ਸਟੈਂਡ ਜਿਹੜਾ ਤੁਸੀਂ ਲਾਇਆ
ਆਹ ਸਟੈਂਡ ਜਿਹੜਾ ਉਹ ਇਹਦੇ ਕਰਕੇ ਹੀ ਆ।
ਹਾਂ,
ਉਹ ਇਹਦਾ ਸਟੈਂਡ ਹੀ ਆ।
ਉਹ ਪੱਕਾ ਇਹਦੇ ਤੇ ਲੱਗਿਆ ਹੋਇਆ, ਵੀਡੀਓ ਇਹਦੀਆਂ ਪਈਆਂ ਉਹ ਸਟੈਂਡ ਵਾਲੀਆਂ ਪੱਕੀਆਂ ਇਹਦੀਆਂ।
ਹੁਣ ਛੱਡ ਕੇ ਦੇਖ ਤਾਂ ਆਉਂਦਾ ਸਟੈਂਡ ਤੇ।
ਹੁਣ ਤਾਂ ਸਟੈਂਡ ਆ।
ਉਹ ਸਟੈਂਡ ਤੇ ਲਾਈਟ ਲਾ
ਅੱਛਾ, ਹੁਣ ਜਾਣੀ ਇਹ ਤਿਆਰੀ ਚ ਆ ਹਜੇ।
ਹਾਂਜੀ ਹਾਂਜੀ।
ਇਹ ਫੰਗ ਫੁੰਗ ਤਾਂ ਨਹੀਂ ਝਾੜੇ?
ਨਹੀਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਮੇਰੇ ਬ੍ਰਦਰ ਨੇ ਇੱਕ ਚੀਜ਼ ਭੇਜੀ ਸੀ, ਆਪਣੇ ਕਬੂਤਰ ਬਾਜ਼ੀਆਂ ਛੁੱਟ ਕੇ ਜੇ ਕਿਸੇ ਨੇ ਵੀ ਫਰ ਝਾੜਿਆ ਹੋਵੇ
ਹਾਂ, ਮੈਂ ਉਦਣ ਚੀਨੇ ਬਾਈ ਦੇ ਤਾਂ ਸਾਰੇ ਹੀ ਝਾੜੇ ਬੈਠੇ ਆ,
ਆਹ ਦੇਖ ਲਓ,
ਆਪਣੇ ਕਬੂਤਰ,
ਮੈਂ ਉਹੀ ਦੇਖ ਰਿਹਾ ਵੀ ਕਿਸੇ ਨੇ ਵੀ ਨਹੀਂ ਫੰਗ ਝਾੜਿਆ।
ਆਪਣੇ ਕਬੂਤਰ ਫਰ ਨਹੀਂ ਝਾੜਨਗੇ।
ਆਹ
ਹੁਣ ਇਹ ਕੋਈ ਮਾੜੀ ਜਿਹੀ ਗੱਲ ਆ,
ਹਾਂ,
ਦੇਖ ਲਓ।
ਆਹ ਦੇਖ ਲਓ, ਕੋਈ ਝਾੜਿਆ ਕੋਈ ਕਹਿ ਦੇਵੇ।
ਲਓ ਬਾਈ ਜੀ, ਇਹ ਵੀ ਅੱਜ ਗੱਲ, ਇਹ ਬਾਹਰੋਂ ਦਵਾਈ ਆਈ।
ਇਹ ਬਾਹਰੋਂ ਮੇਰਾ ਬ੍ਰਦਰ ਭੇਜਦਾ ਜੀ। ਕਬੂਤਰ ਫਰ ਲੋਕਾਂ ਦੇ ਝਾੜ ਦੇਣਗੇ, ਆਪਣਾ ਕਬੂਤਰ ਫਰ ਨਹੀਂ ਝਾੜੂ।
ਹਾਂ, ਇਹ ਫਿਰ ਛੇੜਛਾੜ ਆ, ਗਾਹਾਂ ਝਾੜ ਜਾਣਗੇ।
ਗਾਹਾਂ ਝਾਕ ਆਪੇ ਜਦੋਂ ਨਹਾਉਣ ਨੂਣਗੇ ਝਾੜਨਗੇ।
ਯਾਨੀ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਰੋਕਣਾ ਚਾਹੁੰਦੇ ਹੋ, ਉਹ ਕੋਈ ਪੀਰੀਅਡ ਆ, ਉਹਦੇ ਲਈ ਰੁਕ ਗਏ ਇਹ।
ਹਾਂ ਬਿਲਕੁਲ, ਘੱਟੋ ਘੱਟ 4-4 ਮਹੀਨੇ ਫਰ ਨਹੀਂ ਝਾੜਨਗੇ।
ਲਓ ਬਾਈ ਜੀ, ਇਹ ਵੀ ਇੱਕ ਗੱਲ ਔਨ ਰਿਕਾਰਡ ਆ। ਬਾਈ ਜੀ ਉਹਨਾਂ ਨੇ ਬਾਹਰੋਂ ਦਵਾਈ ਮੰਗਾਈ ਆ ਅਮਰੀਕਾ ਦੇ ਵਿੱਚੋਂ, ਜੋਤਵੀਰ ਹਿੱਸੋਵਾਲ ਨੇ।
ਇਹਦਾ ਦਿਖਾਤਾ
4 ਮਹੀਨੇ ਤੱਕ ਜਿਹੜੇ ਕਬੂਤਰ ਆਮ ਹੁਣ ਇਹ ਹਾੜ ਦੇ 2-3 ਦਿਨ ਰਹਿੰਦੇ ਆ, ਸਾਉਣ ਚੜ੍ਹਨ ਵਾਲਾ ਵਾ, ਹਜੇ ਤੱਕ ਬਾਈ ਜੀ ਉਹਨਾਂ ਦੇ ਕਬੂਤਰਾਂ ਨੇ ਫੰਗ ਨਹੀਂ ਝਾੜੇ। ਇਹ ਕਬੂਤਰ ਹਜੇ 2 ਮਹੀਨੇ ਹੋਰ ਨਹੀਂ ਝਾੜਦੇ,
ਹਜੇ ਮੈਨੂੰ ਲੱਗਦਾ ਮਹੀਨਾ ਡੇਢ ਮਹੀਨਾ ਦਾ ਪੱਕਾ ਜੀ ਉਦੋਂ।
ਉਦੋਂ ਝਾੜਦੇ ਨਹੀਂ ਜਦੋਂ।
ਹਾਂ, ਕਿਉਂਕਿ ਸੀਜ਼ਨ ਸਾਰਾ ਲਾ ਜਾਣਗੇ ਇਹ
ਨਹੀਂ, ਤੁਸੀਂ ਸੀਜ਼ਨ ਤੋਂ ਪਹਿਲਾਂ ਦਵਾਈ ਦਿੱਤੀ ਹੈ ਇਹਨਾਂ ਨੂੰ?
ਜਮਾ।
ਨਹੀਂ, ਉੱਥੇ ਕੀ ਪਤਾ ਕੋਈ ਉਹ ਸਾਈਡ ਇਫੈਕਟ ਕਰ ਜਾਂਦੀ।
ਕਿਵੇਂ ਕਰ ਜਾਂਦੀ ਜਮਾ। ਮੇਰਾ ਐਨ ਪੂਰਾ ਪ੍ਰੋਪਰ ਡਾਕਟਰ ਆ ਜਿਹਤੋਂ ਮੈਂ ਦਵਾਈ ਲਿਆਉਣਾ ਕਬੂਤਰਾਂ ਦੀ।
ਚਲੋ ਇਹ ਗੱਲ ਆ। ਇਹ ਬਾਈ ਜੀ ਦਿਖਾਤੇ ਆਪਾਂ ਇਹ ਪੰਜੇ ਕਬੂਤਰ।
ਹਾਂਜੀ ਹਾਂਜੀ ਹਾਂਜੀ,
ਇੱਕ ਵਾਰੀ ਬਾਈ ਜੀ ਇਹਨਾਂ ਦੇ ਨਾਂ ਤੇ ਵੱਡੀ ਤਾੜੀ, ਕਿਉਂਕਿ ਹੁਣ ਜਿਨ੍ਹਾਂ ਨੇ ਇਹ ਇੰਟਰਵਿਊ ਦੇਖਣੀ ਆ, ਡਬਲ ਡਾਟਾ ਪਵਾਉਣਾ ਪੈਣਾ, 2 ਘੰਟੇ ਦੀ ਆ, ਪੂਰੀ ਫਿਲਮ ਚੱਲਣੀ ਆ। ਜਦੋਂ ਫਿਰ ਜਿਹੜਾ ਬੰਦਾ ਪ੍ਰਦੇਸਾਂ 'ਚ ਕੋਈ ਰੱਖ ਕੇ ਬਹਿ ਗਿਆ ਮੂਹਰੇ ਕੁਛ, ਉਹ ਵੱਧ ਘੱਟ ਵੀ ਹੋ ਸਕਦਾ, ਕਿਉਂਕਿ 2 ਘੰਟੇ ਪਤਾ ਹੀ ਨਹੀਂ ਲੱਗਣਾ ਗੱਲਾਂ ਬਾਤਾਂ 'ਚ ਵੀ ਜੋਤ ਨਾਲ ਚੱਲਦੀਆਂ, ਤੇ ਗਾਹਾਂ ਵਾਲੇ ਨੂੰ ਦੇਖਣ ਦਾ ਇੰਨਾ ਸਵਾਦ ਆਉਣਾ, ਉਹਨੂੰ ਆਪਦੇ ਆਪ ਦਾ ਨਹੀਂ ਪਤਾ ਰਹਿਣਾ ਵੀ ਮੈਂ ਕਿਹੜੀ ਦੁਨੀਆ 'ਚ ਪਹੁੰਚਿਆ ਹੋਇਆ।
ਬਿਲਕੁਲ ਜੀ ਬਿਲਕੁਲ। ਹਾਂਜੀ। ਬਾਕੀ ਵਿੱਕੀ ਬਾਈ ਇੱਕ ਗੱਲ ਹੋਰ ਆ, ਹੁਣ ਤੁਸੀਂ ਇੰਟਰਵਿਊ ਕਰਦੇ ਹੋ, ਕਬੂਤਰਬਾਜ਼ਾਂ ਨੂੰ ਇੱਕ ਗੱਲ ਜ਼ਰੂਰ ਕਿਹਾ ਕਰੋ ਵੀ ਇਨਸਾਨੀਅਤ ਰੱਖਿਆ ਕਰੋ ਬਈ। ਕਬੂਤਰ ਗੇਮ ਚੀਜ਼ ਲਹਿਦਾ ਚੱਲਦੀ ਆ, ਜਿੱਤ ਹਾਰ ਚੱਲਣੀ ਆ, ਕਮ ਸੇ ਕਮ ਇਨਸਾਨੀਅਤ ਰੱਖਿਆ ਕਰੋ। ਇਹ ਨਾ ਹੋਵੇ ਵੀ ਕੋਈ ਮਾੜਾ ਕਬੂਤਰਬਾਜ਼ ਆ ਉਹਦੇ ਪਾਸੇ ਨੂੰ ਹੋ ਕੇ ਲੰਘ ਜਾਓ, ਉਹਨੂੰ ਬੁਲਾ ਕੇ ਜ਼ਰੂਰ ਲੰਘੋ ਜਿਹੜਾ ਨਵਾਂ ਉੱਠ ਰਿਹਾ। ਇਹ ਨਾ ਹੋਵੇ ਅਗਲਾ ਕਹਿੰਦਾ ਉਹ ਪਲੇਅਰ ਆ, ਪਲੇਅਰ ਵੀ ਇਹਨਾਂ ਕਰਕੇ ਹੀ ਆ।
ਯਾਨੀ ਮੋਢੇ ਤੇ ਹੱਥ ਉਹਦੇ ਜ਼ਰੂਰ ਰੱਖੋ।
ਜ਼ਰੂਰੀ ਆ ਜੀ, ਜ਼ਰੂਰੀ ਆ। ਜੇ ਅੱਜ ਆਪਣਾ ਸਮਾਂ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਆਊ।
ਆਉਣਾ ਹੀ ਆਉਣਾ ਵਾ,
ਇਹ ਨੇਚਰ ਗਾ, ਦਾਦੇ ਪੋਤੇ ਦੀਆਂ ਚੱਲਣੀਆਂ ਆ।
ਚੱਲਣੀਆਂ ਚੱਲਣੀਆਂ, ਚਾਚੇ ਭਤੀਜੇ ਦੀਆਂ, ਦਾਦੇ ਪੋਤੇ ਦੀਆਂ ਚੱਲਣੀਆਂ ਚੱਲਣੀਆਂ।
ਹਾਂਜੀ, ਮੈਂ ਕੱਢ ਦੇਣੀ ਚਾਹੀਦਾ ਬੰਦੇ ਨੂੰ ਆਪਦੇ ਚੋਂ। ਪਰਮਾਤਮਾ ਨੂੰ ਤੂੰ ਹੀ ਤੂੰ ਹੀ ਕਹਿਣਾ ਚਾਹੀਦਾ, ਮੈਂ ਨਹੀਂ ਹੋਣੀ ਚਾਹੀਦੀ। ਜਿਹਦੇ 'ਚ ਮੈਂ ਆ ਉਹ ਤਾਂ ਗਿਆ। ਇਸ ਕਰਕੇ ਤੁਸੀਂ ਤਾਂ ਹੁਣ ਰੋਜ਼ ਇੰਟਰਵਿਊਆਂ ਕਰਨੀਆਂ, ਹਰ ਇੱਕ ਗੇਮ 'ਚ ਬੰਦੇ ਨੂੰ ਜਿਹੜਾ ਮਾੜਾ ਨਾ ਉਹਨੂੰ ਜ਼ਰੂਰ ਕਹਿਣਾ ਚਾਹੀਦਾ ਵੀ ਕੋਈ ਨਹੀਂ ਬਾਈ, ਅੱਜ ਨਹੀਂ ਉੱਡੇ ਕੱਲ੍ਹ ਨੂੰ ਉੱਡਣਗੇ।